ਗੱਲ ਬੱਝੀ ਹੁਣ ਮੈਂ ਸਿਕਾਲਪੁੱਤਰ ਜੀ ਕੀ ਪੜ ਰਿਹਾ ਹਾਂ ਕੀੜੀ ਆਪਣੀ ਅੱਛਾ ਪ੍ਰਿਆਮ ਸੰਗਤ ਸਿਲੇਬਸ ਛੇ ਪੜ ਰਿਹਾ ਹੈ ਵੈਸੀ ਪੜ ਰਿਹਾ ਹੈ ਕਿ ਕਿੜੀ ਕਿੜੀ ਕਲਾਸ ਹੈ 9ਵੀਂ 10ਵੀਂ ਇਹਦੇ ਇੱਥੇ ਅੱਗੇ ਪੜ ਲਿਆ ਕਰਾਂਗੇ ਹੁਣ ਫੇਵਰੀ ਕਰ ਹੀ ਨਹੀਂ ਮਾਹੌਲ ਨਹੀਂ ਬਣਦਾ ਲੋੜਾ ਰੱਪਾ ਪਿਆ ਰੰਗ ਫੋਨ ਆ ਗਿਆ ਹਾਂ ਰਹਿتے ਵੇਕੇ ਕਨਸੈਂਟ੍ਰੇਸ਼ਨ ਨਾਲ ਪੜੋ ਖਵਾਰ ਵੀ ਨਹੀਂ ਹੋਲਿਕ ਤਾਂ ਬਣਾ ਸਿਲੇਬਸ ਤੋਂ ਬਣਾ ਦੇ ਜੇ ਤਾਂ ਦਾਤੂ ਗੱਤ ਕਿ ਤਾਂ ਬਣਾ ਨਹੀਂ ਬੱਚਾ ਅਫਸਰ ਬਣਨਾ ਬੜੇ ਬੜੇ ਬੀਸੀ ਲੈ ਲੈਣੇ ਹਨ ਬੜੇ ਵੰਗ ਪੜ ਕੇ ਬਣੇ ਹੋ ਜੀ ਬਣਨਾ ਬਸ ਬਟ ਗੁੱਡ ਲੱਕ ਅੱਛਾ ਸੱਚੀ ਅੱਛਾ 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 ਮੁੰਡਾ ਸਰ 100 ਮੀਟਰ ਕਰਦਾ 100 ਮੀਟਰ ਕਿਹੜਾ ਪਿੰਡ ਤੇ ਰਹੇ ਪਿੰਚਾ ਪਿੰਡ ਅੱਛਾ ਪਿੰਚਾ ਅੱਛਾ ਅੱਛਾ ਵੈਰੀ ਗੁੱਡ ਇਹ ਨਾਲ-ਨਾਲ ਪੜਾਈ ਵੀ ਨਾਲ-ਨਾਲ ਸਪੋਰਟ ਵੀ ਤਾਂ ਬੜਾ ਵਧੀਆ ਮਾਹੌਲ ਮਿਲੂਗਾ ਪੜਨਾ ਆਇਆ ਕਰੋ ਕਿਸਲੇ ਵਸ ਤੋਂ ਬਿਨਾ ਹੀ ਕਿਤਾਬਾਂ ਪੜ੍ਹਨੀ ਹੈ ਹਜ਼ਾਰ ਦੇ ਨੇੜੇ ਤੇ ਕਿਤਾਬਾਂ ਨੇ ਕੰਪਿਊਟਰ ਹੈ ਅਸੀਂ ਇਹ ਵੀ ਆਪਾਂ ਨੂੰ ਕਈ ਵਾਰ ਨਾ ਮਾਹੌਲ ਨਹੀਂ ਮਿਲਦਾ ਸ਼ਹਿਰ ਚ ਬੱਚਿਆਂ ਨੂੰ ਕਾਫੀ ਮਾਹੌਲ ਮਿਲ ਜਾਂਦਾ ਹੈ ਫਿਰ ਆਪਾਂ ਟੁਕਰੇ ਰੋਲਾ ਰੱਪਾ ਕੋਈ ਫੋਨ ਆ ਗਿਆ ਕੋਈ ਤੇ ਕਨਸੈਂਟਰੇਸ਼ਨ ਹੀ ਬਣੀ ਇੱਥੇ ਬਣ ਜਾਂਦੀ ਸ਼ਾਂਤੀ ਸੁਖ ਬੈਠੋ ਆਰਾਮ ਨਾਲ ਵਧੀਆ ਬਾਥਰੂਮ ਵਧੀਆ ਏਸੀ ਲੱਗਿਆ ਕੰਪਿਊਟਰ ਲੱਗੇ ਸੋ ਨੌਲੇਜ ਦਾ ਜ਼ਮਾਨਾ ਪੜੋ ਅਫਸਰ ਬਣੋ ਹਾਂਜੀ ਬੱਚਾ ਜੀ ਕਿਹੜੀ ਕਿਹੜੀ ਕਲਾਸ ਹੈ ਅੱਛਾ ਮੈਨੂੰ ਜਾਣ ਨੇ ਹਾਂਜੀ ਕੌਣ ਹੈ ਮੁਖੰਦਰੀ ਬਾਈ ਤੁਸੀਂ ਸਿਲੇਬਸ ਦੀਆਂ ਕਿਤਾਬਾਂ ਪੜ੍ਹਦੇ ਹੋ ਤੇ ਪਿਆ ਦੂਜੀਆਂ ਵੀ ਹਨ ਬਹੁਤ ਜ਼ਿਆਦਾ ਕਿਹੜਾ ਸਕੂਲ ਹੈ ਵੈਸੇ ਤੋਂ ਕੀ ਕਰਨਾ ਹੈ ਸਿੰਘਾ ਮੀਰੀ ਦੇ ਕਾਗਜ਼ ਸੈਂਪਲ ਕੱਢਦੇ ਹੋ ਲਈ ਇਹ ਸੋਡੋ ਓਕੇ ਟੀਚਰ ਪੂਰੇ ਦੇ ਵਧੀਆ ਹੈ ਹੈ ਜੀ ਇਸ ਵੀ ਆਹ ਟੀਚਰ ਹੈਗੇ ਨੇ ਪ੍ਰੋਫੈਸਰ ਵੀ ਹੈਗੇ ਨੇ ਤੁਸੀਂ ਸਿਲੇਬਸ ਕਿੱਥੇ ਰੱਖੇ ਹੋ ਦੇ ਇਕਰਾਮਿਕਸ मैथ आर्ट्स मैथ नहीं, नहीं। आएगा है फिर पोलिटिकल साइंस नौकरी करी हिस्ट्री इलेक्ट्रिक पंजाबी पंजाबी अंग्रेजी वैसे तो कन्वर्ट अंग्रेजी बड़े होकर फिर आई एस अच्छा डीसी लुधियाना थोड़ी एथोरिजम मैं पढ़ी बाद पेपर दे के अफसर बनो ठीक है परिकल्पना के के जी चेक कर लीजिए नैन पॉलिटिक्स अच्छा चैनल नॉलेज जी सेटिंग थोड़ी तो होगी ना बढ़िया बाकी पढ़ने की फिर तब कोई कंपटीशन है आ जानी जरा तो तुम अचीव नहीं कर सकते ਇਹ ਇਹ ਕਨਸੈਂਟਰੇਸ਼ਨ ਤੇ ਸੈਟਿੰਗ ਬਾਕੀ ਨਾਲ ਪੜੋਂਗੇ ਆ ਬੁਰੀ ਸੰਗਤ ਆ ਨਸ਼ੇ ਨੂੰ ਸ਼ਿਆਣੇ ਪਾਸੇ ਉਹ ਉਹਨੋਂ ਤਾਂ ਬਚ ਹੀ ਜਾਏ ਹਣਾ ਕੋਈ ਦੋਸਤ ਵੈਤਰ ਹੁੰਦੇ ਵੀ ਨਹੀਂ ਕੁਝ ਨਹੀਂ ਹੁੰਦਾ ਕੁਝ ਨਹੀਂ ਹੁੰਦਾ ਕਹਿ ਕੇ ਲਾ ਲੈਂਦੇ ਹਣਾ ਅੱਜ ਕਰ ਪਟਾਏ ਨਾ ਬੱਚੇ ਇਸ ਕਰਕੇ ਮਾਪਿਆਂ ਨੂੰ ਬਹੁਤ ਉਮੀਦਾਂ ਨੇ ਸਾਡਾ ਮੁੰਡਾ ਕੁਝ ਕਰਕੇ ਸਾਡੀ ਬੇਟੀ ਕੁਝ ਕਰਕੇ ਔਰ ਕਰ ਵੀ ਰਹੇ ਆ ਉਹਨਾਂ ਕੋਈ ਕੋਈ ਗੋਲਡ ਮੈਡਲ ਜਿੱਤਣੇ ਆਪਾਂ ਜਿੱਤੇ ਵੀ ਜਿਹੜੇ ਵੀ ਮੌਕੇ ਮਿਲਦੇ ਮੌਕੇ ਆ ਬਹੁਤ-ਬਹੁਤ ਬੜਾਈ 아차 아차 됩 아. बहुत बहुत बधाइया पढ़ना फर्स्ट आना कंपीटिशन और नाम उच्चा करने, माँ प्यो का पिंड का पंजाब ठीक है बहुत सोना फर्नीचर है आईकूट

ਦੋ ਗਰੁੱਪ ਬਣਾ ਦੋ ਗਰੁੱਪ ਬਣਾ ਜਾਵੇ ਬਹਿ ਜਾ ਖਲੇ ਸਰ ਬੱਚੇ ਕੋ ਆਰੇ ਸਾਰੇ ਨਾ ਆਜੇ

ਕਿਹੜਾ ਸ੍ਰੇਕਟ ਬੱਚਾ ਸੁਸੂਨੇ ਤੇ ਬੱਚੇ ਪੰਜਾਂ ਛੇਾਂ ਸਪਿੰਡਾ ਤੋਂ ਆਉਣ ਵਾਲੇ ਕੋਲੇ ਅਜੇ ਮੈਂ ਕਹਿੰਦਾ ਅਜਾ ਤਿਕਾਣੇ ਅੱਜੀਆਂ ਯਾਰ ਮੋਬਾਈਲ ਤੇਰਾਮ ਤੇ यार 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 पीछे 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 एक मिनट ओ भाई हेलो सबका मोबाइल वाली बंदे शुरुआत किया और इधर यार सॉरी सर लाइब्रेरी कर ले कर ले मैं कर लेता जी धाम लाइफ जी जी सर आज 78ਵੇਂ ਆਜ਼ਾਦੀ ਦਿਵਸ ਤੇ ਮੌਕੇ ਤੇ ਮੈਂ ਸ਼ੀਰ ਕਰਨਲ ਸਿੰਘ ਜੀ ਈਸਰੂ ਮਾਸਟਰ ਪਿੰਦਰ ਸਿੰਘ ਜੀ ਉਹਨਾਂ ਨੂੰ ਨਤਮਸਤਕ ਹੋਣ ਆਇਆ ਈਸਰੂ ਪਿੰਡ ਦੇ ਵਿੱਚ ਇਸ ਤੋਂ ਪਹਿਲਾਂ ਮੈਂ ਜਲੰਧਰ ਦੇ ਵਿੱਚ ਝੰਡਾ ਲਹਿਰਾਉਣ ਦੀ ਰਸਮ ਅਦਾ ਕਰਕੇ ਆਇਆ। ਸੋ ਸ਼ੀਦਾ ਨੇ ਸੁਪਨਿਆਂ ਦੀ ਆਜ਼ਾਦੀ ਨੂੰ ਪੂਰਾ ਕਰਨਾ ਹੈ। ਡਾਕਟਰ ਵੀ ਮਰਾ ਉਮੀਦਵਾਰ ਜੀ ਨੇ ਕਿਹਾ ਸੀਗਾ ਸ਼ੇਰਨੀ ਦੇ ਦੁੱਧ ਵਰਗੀ ਹੈ ਜਿਹੜਾ ਉਹਨੂੰ ਪੀਊਗਾ ਉਹ ਦਹਾੜੂਗਾ। ਸੋ এডੂਕੇਸ਼ਨ ਜਿਹੜੀ ਹੈ ਉਹ ਅੱਜ ਦੇ ਜ਼ਮਾਨੇ ਦਾ ਜਿਹੜਾ ਸਭ ਤੋਂ ਵੱਡਾ ਮੈਂ ਕਹਿੰਨਾ ਕਿ ਨਿਆਮਤ ਹੈ ਵਿਦਿਆ ਮਨੁੱਖ ਦਾ ਤੀਜਾ ਨੇਤਰ ਹੈ ਵਿਦਿਆ ਵਿਚਾਰੀ ਤਾਂ ਪਰਉ ਪੁਕਾਰੀ ਲਿਖਿਆ ਰਹਿੰਦਾ ਹੈ ਅਕਸਰ ਜਦ ਸਕੂਲਾਂ ਚ ਸੋ ਆਮਾਦੀ ਪਾਰਟੀ ਦਾ ਮੁੱਖ ਝੰਡਾ এডੂਕੇਸ਼ਨ ਤੇ ਹੈਲਥ ਹੈ ਅਸੀਂ ਪੰਜਾਬ ਦੇ ਵਿੱਚ ਸਕੂਲ ਆਫ ਐਮਿਨੈਂਸ ਬਣਾ ਰਹੇ ਹਾਂ ਸਰਕਾਰੀ ਸਕੂਲਾਂ ਦੀ ਦਸ਼ਾ ਤੇ ਪੇਸ਼ਾ ਸੁਧਾਰ ਰਹੇ ਹਨ ਇਸ ਵਾਰ ਸਾਨੂੰ ਬਹੁਤ ਵੱਡੀ ਮਤਲਬ ਖੁਸ਼ੀ ਹੈ ਕਿ ਪ੍ਰਾਈਵੇਟ ਸਕੂਲਾਂ ਚੋਂ ਲੱਖਾਂ ਦੀ ਗਿਣਤੀ ਚ ਜਿਹੜੇ ਮਾਪਿਆਂ ਨੇ ਸਰਕਾਰੀ ਸਕੂਲਾਂ ਤੇ ਯਕੀਨ ਕਰਦੇ ਹੋਏ ਆਪਣੇ ਬੱਚਿਆਂ ਨੂੰ ਸਰਕਾਰੀ ਦੇ ਵਿੱਚ ਐਡਮਿਸ਼ਨ ਦਵਾਈ ਹੈ ਪੈਸੇ ਵੀ ਪੰਜਾਬੀ ਯੂਨੀਵਰਸਿਟੀ ਹੋ ਗਈ ਪੀਟੀਯੂ ਹੋ ਗਿਆ ਕਾਲਜੇਸ ਹੋ ਗਏ ਇਸ ਵਾਰ ਦਾਖਲਿਆਂ ਦਾ ਬੂਮ ਆਇਆ ਹੋਇਆ ਜੀ ਜੀ ਕਿਉਂਕਿ ਨੌਕਰੀਆਂ ਮਿਲਣ ਲੱਗੀਆਂ ਲੋਕੀ ਕਹਿੰਦੇ ਵਿੱਚ ਇੱਥੇ ਨੌਕਰੀਆਂ ਮਿਲ ਰਹੀਆਂ ਆਪਣੀ ਡਿਗਰੀ ਮੁਤਾਬਕ ਤਾਂ ਕਿਉਂ ਚਾਹੀਏ ਅਸੀਂ ਉੱਥੇ ਧੱਕੇ ਖਾਣ ਕਿਸੇ ਹੋਰ ਮੁਲਕ ਦੇ ਵਿੱਚ ਸੋ ਅੱਜ ਇੱਥੇ ਲਾਇਬ੍ਰੇਰੀ ਇਸ ਤਰ੍ਹਾਂ ਦੀਆਂ ਲਾਇਬ੍ਰੇਰੀਆਂ ਜਿਹੜੀਆਂ ਨੇ ਪੰਜਾਬ 'ਚ ਉਹ ਹਜ਼ਾਰਾਂ ਦੀ ਗਿਣਤੀ 'ਚ ਖੋਲੇ ਜਾਣਗੇ ਜੀ ਡਿਜੀਟਲ ਲਾਇਬ੍ਰੇਰੀ ਹੈ ਕੰਪਿਊਟਰ ਵੀ ਹੈ ਵਾਈਫਾਈ ਹਾਈ ਸਪੀਡ ਹੈ ਏਸੀ ਹੈ ਬਾਥਰੂਮ ਹੈ ਸਿਲੇਬਸ ਦੀਆਂ ਕਿਤਾਬਾਂ ਵੀ ਨੇ ਕੰਪੀਟੀਸ਼ਨ ਦੀਆਂ ਕਿਤਾਬਾਂ ਵੀ ਨੇ ਤੇ ਨਾਲ ਨਾਲ ਬਿਨਾਂ ਸਲੇਵਸ ਤੋਂ ਹੋਰ ਜਿਹੜੀਆਂ ਦੁਨੀਆ ਪਰ ਦੇ ਵੱਡੇ ਵੱਡੇ ਲੇਖਕਾਂ ਦੀਆਂ ਕਿਤਾਬਾਂ ਇੱਥੇ ਜਿਵੇਂ ਬੱਚਿਆਂ ਨੂੰ ਮਿਲ ਕੇ ਆਂ ਅੰਦਰ ਕਈ ਵਾਰੀ ਕਰੇ ਮਾਹੌਲ ਨਹੀਂ ਬਣਦਾ ਪੜ੍ਹਾਈ ਦਾ ਕੋਈ ਰੌਲਾ ਰੱਪਾ ਕੋਈ ਫੋਨ ਆ ਗਿਆ ਜਾਂ ਕੁਝ ਕਈ ਵਾਰੀ ਕਨਸੈਂਟ੍ਰੇਸ਼ਨ ਨਹੀਂ ਬਣਦੀ ਪਰ ਇੱਥੇ ਆ ਕੇ ਬੱਚੇ ਕਨਸੈਂਟ੍ਰੇਸ਼ਨ ਨਾਲ ਪੜ੍ਹ ਸਕਦੇ ਸੋ ਇਸ ਤਰ੍ਹਾਂ ਨੇ ਧੂਰੀ ਦੇ ਵਿੱਚ ਵੀ ਦੋ ਚਾਰ ਪੰਜ ਲਾਇਬ੍ਰੇਰੀਆਂ ਦਾ ਘਟਨ ਹੋ ਗਿਆ ਸੰਗਰੂਰ ਦੇ ਵਿੱਚ ਬਹੁਤ ਸ਼ਾਨਦਾਰ ਲਾਇਬ੍ਰੇਰੀ ਬਣੀ ਹੋਈ ਹੈ ਆਉਣ ਵਾਲੇ ਦਿਨਾਂ ਦੇ ਵਿੱਚ ਇਹ ਆਪਣੀ ਐਮਐਲਏ ਸਾਹਿਬ ਕਿੰਨੇ ਵੀ ਆਏ ਸਨ 6ਵੇਂ ਹੈ ਕਨਾਲਕੀ ਖੰਨਿਆਲ ਕਿਰੀ 6ਵੀਂ ਹੈ ਪੰਜ ਸਾਡੇ ਤੋਂ ਪੰਜ ਪਾਇਲ ਦੇ ਵਿੱਚ ਹੋ ਗਈਆਂ ਸੋ ਇਹ 34 34 40 40 ਅਸੀਂ ਲਾਇਬ੍ਰੇਰੀਆਂ ਬਣਾਉਣੀਆਂ ਨੇ ਤੇ ਕਿਉਂਕਿ ਜੇ ਪੜ੍ਹਾਈ ਹੋਊਗੀ ਤਾਂ ਬੱਚਿਆਂ ਨੂੰ ਕੰਪੀਟੀਸ਼ਨ ਦੇ ਇਗਜ਼ਾਮ ਦਾ ਪਤਾ ਹੋਊਗਾ ਤਾਂ ਉਹ ਕੰਪੀਟੀਸ਼ਨ ਇਗਜ਼ਾਮ ਦੇ ਕੇ ਤੋਂ ਅੱਗੇ ਆਈਪੀਐਸ ਆਈਐਸ ਦੀਆਂ ਵੱਡੇ ਵੱਡੇ ਕੁਰਸੀਆਂ ਉਹਨਾਂ ਦਾ ਇੰਤਜ਼ਾਰ ਕਰ ਰਹੀਆਂ ਨੇ ਸੋ ਬੜੀ ਖੁਸ਼ੀ ਹੈ ਕਿ ਅੱਜ ਇਸ ਮੁਕੱਦਸ ਦਿਨ ਤੇ ਅਸੀਂ ਲਾਇਬ੍ਰੇਰੀ ਵੀ समर्पित की थी है श्रदाश पोकार जी देखो मैं तो उनके घर पे भी होके आया था चरखी दादरी के पास उनका गाँव तो एक बिल्कुल मेडल बिल्कुल ऐसे हाथ से छिन गया इसमें कोचेज को जा उनके जो फिजियोथेरापिस्ट या फिर डाइटिशियन है कोई सौ ग्राम की एक छोटी सी कोई ऐसी हुई है फूल तो जिससे मेडल छिन गया कोई बात नहीं लेकिन हार जीत चलती रहती है लेकिन दिलों में विनेश फोगाट हिंदुस्तानियों के दिलों में बसती है उसने एफर्ट की उसने एक दिन में तीन पहलवानों को हराया अगले दिन कह रहे हैं कि सौ ग्राम उसका वजन ज़्यादा हो गया और इंटरनेशनल कोर्ट ने भी कहा कि नहीं हो सकता तो आगे से मेरे ख्याल में बहुत से और कोचेस के लिए और प्लेयरों के लिए प्रेरणा और शिक्षा रहेगी के कम से कम ऐसी कोई गलती के ना हो कि हमारा प्लेयर बिना चलो वैसे फाइनल में हार जाती कोई दुख नहीं था कि कंपटीशन के बाद पर ऐसे निकल जाना थोड़ा थोड़ा दर्द नायक हाँ जी तो फिर थोड़ा पीड़ा है नहीं मैं इसको तो मैं भी नहीं कहूँ ऐसा कहूंगा कि मैं कॉन्स्पेंसी है पर इसका पता होना चाहिए कि इतना भारी भरकम जो वेतन लेते हैं पैसा खर्चा जाता गवर्नमेंट की तरफ से कि हमारे प्लेयर पोडियम फिनिश करें लेकिन फिर भी एक ऐसी टेक्निकल गलती की वजह से मेडल हमसे छिन जाना थोड़ा पीड़ा दायक मैं पार्टियां तोड़ता नहीं जी मैं मैं उधर आप ही टूटे पे ना जी मैं उन्होंने की दोड़ना एक मिनट जी 30% ਕੰਦੇ ਦੇ ਦੇਖੋ ਕੂਨਾਂ ਪਾਰਟੀਆਂ ਚ ਹੈਗੇ ਚੰਗੇ ਬੰਦੇ ਪਰ ਨਹੀਂ ਹੋਂ ਦਿੱਤਾ ਜਾਂਦਾ ਹੈ ਨਾ ਅਸੀਂ ਕੋਈ ਦਰਵਾਜ਼ੇ ਬੰਦ ਕਰਕੇ ਨਹੀਂ ਬੈਠੇਗੇ ਬਸ ਗੇਲ ਦੇ ਵਿੱਚ ਹੋਰ ਆਉਣਗੇ 80% ਉਹ ਆਪਦਾ ਦੇਖਣ ਕਰੋਨਾ ਕੋਲ ਇੱਕ ਸਦਨੀ ਹੈਗਾ ਕਿ ਜਿਹਨਾਂ ਨੂੰ ਕੋਈ ਮਜਬੂਰ ਕਰਕੇ ਭਾਈ ਨੇ ਇੱਕ ਡਾਕਟਰ ਨੇ ਔਰ ਸੇਵਾ ਕਰਦੇ ਤੇ ਨਾਲ ਕਿਹੜਾ ਰਾਜਨੀਤੀ ਦੇ ਵਿੱਚ ਵਿਸ਼ੇਸ਼ੀਵਾ ਕਰ ਚਾਹੀਤੇ ਚੋਣਾਂ ਕਰਦਾ ਫੋਟੋ ਫਿਰ ਵੀ ਚੱਲ ਰਿਹਾ ਵਿਚਾਰ ਬਟਾਂਦਰਾ ਕੁਝ ਐਕਟ ਸੋਧਣੇ ਨੇ ਜਿਵੇਂ ਚੋਣ ਨਿਸ਼ਾਨ ਵਾਲਾ ਤੇ ਜਾਂ ਫਿਰ ਜੋ ਰੋਸਟਰ ਹੈ ਕਈ ਪਿੰਡਾਂ ਦਾ ਜੋ 50% ਲੇਡੀਜ਼ ਨੂੰ ਰਿਜ਼ਰਵ ਹੈ ਕਈ ਪਿੰਡ ਬਹੁਤ ਘਿਰ ਤੋਂ ਰਿਜ਼ਰਵ ਚੱਲ ਰਹੇ ਨੇ ਜਾਂ ਕਈ ਪਿੰਡ ਜਨਰਲ ਚੱਲ ਰਹੇ ਨੇ ਤਾਂ ਸਾਡਾ ਥੋੜਾ ਰੋਟੇਸ਼ਨ ਹੋਊਗਾ ਤੋਂ ਬਾਅਦ ਫਿਰ ਅਨਾਉਂਸ ਕਰਾਂਗੇ ਮਾਨ ਸਾਹਿਬ ਮਾਨ ਸਾਹਿਬ ਭਾਈ ਸਾਹਿਬ